ਗੁਰੂ ਦੀ ਪਿਆਰੀ ਸਵਾਰੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਉਹਨਾਂ ਦੇ ਬਚਨਾਂ ਦੀ ਸਾਂਝ ਆਪ ਜੀ ਦੇ ਨਾਲ ਕਰਨੀ ਹੈ। ਜਿਹੜੀ ਫੋਟੋ ਆਪ ਜੀ ਨੂੰ ਮੈਂ ਦਿਖਾ ਰਿਹਾ ਹਾਂ, ਇਹ ਹਨ ਬਾਪੂ ਸੇਵਾ ਸਿੰਘ ਜੀ, ਜਿਨ੍ਹਾਂ ਨੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ 22 ਸਾਲ ਸੇਵਾ ਕੀਤੀ। 11 ਸਾਲ ਮਹਾਂਪੁਰਸ਼ਾਂ ਨੂੰ ਇਸ਼ਨਾਨ ਕਰਾਇਆ, 7 ਸਾਲ ਗੜਵਈ ਦੀ ਸੇਵਾ ਕੀਤੀ ਬਾਪੂ ਸੇਵਾ ਸਿੰਘ ਜੀ ਨੇ। 1 ਸਾਲ 1 ਮਹੀਨਾ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ ਬਾਬਾ ਜੀ ਦੇ ਘਰੇ ਰਹੇ ਤੇ 13 ਤਰੀਕ ਨੂੰ ਹਰ ਮਹੀਨੇ ਬਾਬਾ ਜੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਤੇ ਬਾਬਾ ਰਾਮ ਸਿੰਘ ਗੰਢੂ ਵਾਲੇ ਬਾਪੂ ਸੇਵਾ ਸਿੰਘ ਜੀ ਦੇ ਘਰ ਪ੍ਰਸ਼ਾਦਾ ਛਕਦੇ ਸੀ ਇਕੱਠੇ। ਤਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਕਹਿਣਾ, ਭਾਈ ਪ੍ਰਸ਼ਾਦਾ ਛਕਾਂਗੇ, ਪਹਿਲਾਂ ਜਾ ਕੇ ਗੰਢੂ ਵਾਲੇ ਮਹਾਂਪੁਰਸ਼ਾਂ ਨੂੰ ਬੁਲਾ ਲਿਆਓ। ਤਾਂ ਫਿਰ ਦੋਨੇ ਮਹਾਂਪੁਰਸ਼ ਬਾਬਾ ਜੀ ਦੇ ਘਰੇ ਪ੍ਰਸ਼ਾਦਾ ਛਕਦੇ ਸੀਗੇ। ਬਾਪੂ ਸੇਵਾ ਸਿੰਘ ਜੀ ਦਾ ਇੱਕ ਬੇਟਾ, ਤਿੰਨ ਬੇਟੇ ਨੇ, ਉਹਨਾਂ ਦੇ ਵਿੱਚੋਂ ਇੱਕ ਬੇਟਾ ਆਰਮੀ ਦੇ ਵਿੱਚ ਹੈ। ਤਾਂ ਉਸ ਕੋਲ 14 ਸਾਲ ਹੋ ਗਏ ਸੀ, ਕੋਈ ਬੱਚਾ ਨਹੀਂ ਸੀਗਾ, ਆਰਮੀ ਦੇ ਵਿੱਚ ਸੀਗਾ। ਤਾਂ ਪਰਿਵਾਰ ਨੇ ਬਾਪੂ ਸੇਵਾ ਸਿੰਘ ਜੀ, ਉਹਨਾਂ ਦੀ ਜਿਹੜੀ ਸੁਪਤਨੀ ਬੀਬੀ ਰਾਜ ਕੌਰ, ਜਦੋਂ ਪ੍ਰਸ਼ਾਦਾ ਛਕਾ ਰਹੇ ਸੀ ਮਹਾਂਪੁਰਸ਼ਾਂ ਨੂੰ, ਹੱਥ ਸੁੱਚੇ ਕਰਾ ਰਹੇ ਸੀ ਨਾ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ, ਤਾਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, 14 ਸਾਲ ਹੋ ਗਏ ਮੇਰੇ ਬੇਟੇ ਕੋਲ ਕੋਈ ਔਲਾਦ ਨਹੀਂ, ਆਪ ਜੀ ਤਾਂ ਸਮਰੱਥ ਹੋ, ਕਰ ਸਕਦੇ ਹੋ। ਤਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ, ਭਾਈ ਰੱਬ ਤੁਹਾਡੇ ਘਰੇ ਬੈਠਾ ਹੈ। ਬਾਬਾ ਰਾਮ ਸਿੰਘ ਗੰਢੂ ਵਾਲਿਆਂ ਮਹਾਂਪੁਰਸ਼ਾਂ ਨੂੰ ਵਡਿਆਈ ਦੇ ਕੇ ਕਹਿੰਦੇ, ਭਾਈ ਉਹਨਾਂ ਤੋਂ ਮੰਗੋ। ਤਾਂ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤੇ, ਕਹਿੰਦੇ ਮਾਈ ਪ੍ਰਮਾਤਮਾ ਕਿਰਪਾ ਕਰੇ ਫਿਰ ਇੱਕ ਨਹੀਂ ਤੈਨੂੰ ਦੋ ਦੇ ਦਈਏ, ਜਾਂ ਦੋ ਬੱਚੇ ਹੋਣਗੇ। ਉਹ ਕਹਿੰਦੀ ਬਾਬਾ ਜੀ ਵੀ ਮੁੰਡਾ ਮੇਰਾ ਆਰਮੀ 'ਚ ਆ, ਤੇ ਦੇਣੇ ਸੀ ਕੀ ਕਰਕੇ ਦੇਣ ਦੇ, ਤੇ ਚਲੋ ਆਪ ਜੀ ਦੀ ਰਜ਼ਾ, ਦੋ ਵੀ ਪ੍ਰਵਾਨ ਨੇ। ਤਾਂ ਮਹਾਂਪੁਰਸ਼ਾਂ ਨੇ ਬਚਨ ਕਰ ਦਿੱਤੇ ਗੰਢੂਆਂ ਵਾਲਿਆਂ ਨੇ ਵੀ ਦੋ ਬੱਚੇ ਹੋਣਗੇ, ਇਕੱਠੇ ਹੋਣਗੇ ਦੋਵੇਂ ਹੀ। ਸਮਾਂ ਥੋੜਾ ਕੁ ਲੰਘਿਆ ਤਾਂ ਮਾਤਾ ਜੀ ਦਾ ਬੇਟਾ ਆ ਗਿਆ ਛੁੱਟੀ ਥੋੜੇ ਦਿਨਾਂ ਵਾਸਤੇ। ਤਾਂ ਮਾਤਾ ਜੀ ਦਾ ਜਿਹੜਾ ਬੇਟਾ ਸੀਗਾ ਬਾਪੂ ਜੀ ਦਾ ਫੌਜੀ, ਉਹ ਆ ਕੇ ਕਹਿੰਦਾ ਵੀ ਬਾਪੂ ਜੀ ਮੈਂ ਆਪਣੀ ਘਰਵਾਲੀ ਨੂੰ ਉਧਮਪੁਰ ਲੈ ਕੇ ਜਾਣਾ, ਉੱਥੇ ਮੇਰੀ ਡਿਊਟੀ ਹੈ, ਮੈਨੂੰ ਕੁਆਟਰ ਮਿਲ ਗਿਆ। ਉਹ ਕਹਿੰਦੇ ਭਾਈ ਵੀ ਮਹਾਂਪੁਰਸ਼ਾਂ ਦੇ ਬਚਨ ਆਪਾਂ ਨੂੰ ਹੋਏ ਨੇ, ਦੋ ਬੱਚੇ ਹੋਣੇ ਤੇਰੇ ਘਰ, ਇੱਕ ਵਾਰੀ ਉਹਨਾਂ ਤੋਂ ਆਗਿਆ ਲੈ ਲਈਏ ਵੀ ਇਹਨੂੰ ਤੇਰੇ ਨਾਲ ਭੇਜ ਸਕਦੇ ਆ ਜਾਂ ਨਹੀਂ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਸੀਗੇ ਵੀ ਦੋ ਬੱਚੇ ਹੋਣਗੇ, ਇੱਥੇ ਹੀ ਹੋਣਗੇ। ਹੰਸਾਲੀ ਖੇੜੇ ਬਾਪੂ ਸੇਵਾ ਸਿੰਘ ਜੀ ਰਹਿੰਦੇ ਨੇ। ਤਾਂ ਉਹ ਕਹਿੰਦਾ ਵੀ ਮੈਂ ਤਾਂ ਨਾਲ ਲੈ ਕੇ ਜਾਣੀ ਆ ਘਰ ਵਾਲੀ ਆਪਣੇ। ਉਹ ਕਹਿੰਦੇ ਵੀ ਮਹਾਂਪੁਰਸ਼ਾਂ ਦੇ ਬਚਨ ਨੇ, ਵੀ ਤੂੰ ਬਚਨ ਤਾਂ ਮੰਨ ਲਾ। ਜਦੋਂ ਕਿਸੇ ਦੇ ਵੱਸ ਨਾ ਹੋਵੇ, ਕਿਰਪਾ ਨਾ ਲੈਣੀ ਹੋਵੇ, ਤਾਂ ਫਿਰ ਗਲਤੀਆਂ ਅਕਸਰ ਹੋ ਜਾਂਦੀਆਂ ਨੇ। ਤਾਂ ਉਹਨਾਂ ਨੇ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਤੇ ਗੰਢੂ ਵਾਲੇ ਮਹਾਂਪੁਰਸ਼ਾਂ ਨੂੰ ਵੀ ਬੇਟਾ ਕਹਿੰਦਾ ਵੀ ਆਪਣੀ ਘਰ ਵਾਲੀ ਨੂੰ ਮੈਂ ਲੈ ਕੇ ਜਾਣਾ ਉਧਮਪੁਰ। ਬਾਬਾ ਜੀ ਕਹਿੰਦੇ ਭਾਈ ਬੱਚੇ ਇੱਥੇ ਹੀ ਹੋਣਗੇ, ਲੈ ਕੇ ਨਹੀਂ ਜਾਣਾ। ਪਰ ਉਹ ਜਿੱਦੀ ਸੀਗਾ, ਉਹ ਆਪਣੀ ਘਰ ਵਾਲੀ ਨੂੰ ਉਧਮਪੁਰ ਲੈ ਗਿਆ। ਸਮਾਂ ਬੀਤਿਆ, 1 ਸਾਲ ਬਾਅਦ, 14 ਸਾਲ ਬੱਚਾ ਨਹੀਂ ਹੋਇਆ ਸੀਗਾ, 1 ਸਾਲ ਬਾਅਦ ਦੋ ਬੱਚੇ ਹੋਏ, ਦੋਨੇ ਮੁੰਡੇ, ਪਰ ਦੋਨੇ ਹੀ ਮਰੇ ਹੋਏ। ਤਾਂ ਪਰਿਵਾਰ ਨੂੰ ਖਬਰ ਲੱਗ ਗਈ, ਪਤਾ ਲੱਗਿਆ ਵੀ ਦੋ ਬੱਚੇ ਹੋਏ ਨੇ ਤੇ ਦੋਨੇ ਹੀ ਮਰੇ ਹੋਏ। ਫਿਰ ਫੌਜੀ ਸਾਹਿਬ ਬਾਪੂ ਸੇਵਾ ਸਿੰਘ ਜੀ ਨੇ, ਉਹਨਾਂ ਦੀ ਧਰਮ ਪਤਨੀ ਨੇ ਮਹਾਂਪੁਰਸ਼ਾਂ ਕੋਲ ਗਏ, ਗੰਢੂਆ ਸਾਹਿਬ, ਬੇਨਤੀ ਕੀਤੀ ਵੀ ਬਾਬਾ ਜੀ ਸਾਡੇ ਪੁੱਤਰ ਕੋਲੋਂ ਗਲਤੀ ਹੋ ਗਈ, ਇਹਨੇ ਬਚਨ ਨਹੀਂ ਮੰਨੇ, ਇੰਨੇ ਸਾਲਾਂ ਬਾਅਦ ਦੋ ਪੁੱਤਰ ਹੋਏ ਸੀਗੇ ਤੇ ਉਹ ਵੀ ਦੋਵੇਂ ਮਰੇ ਹੋਏ।
ਤੇ ਮਹਾਂਪੁਰਸ਼ ਦਿਆਲੂ ਸੀਗੇ, ਕਿਉਂਕਿ ਬਾਪੂ ਸੇਵਾ ਸਿੰਘ ਜੀ ਨੇ ਬਹੁਤ ਸਮਾਂ ਸੇਵਾ ਕੀਤੀ ਸੀ ਮਹਾਂਪੁਰਸ਼ਾਂ ਦੀ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਸੀ। ਤਾਂ ਕਹਿੰਦੇ ਭਾਈ ਦੋ ਦਵਾਂਗੇ ਪਰ ਇੱਕ ਇੱਕ ਕਰਕੇ ਹੋਣਗੇ। ਪਹਿਲਾ ਹੋਊਗਾ ਸਹੀ ਬਿਲਕੁਲ, ਦੂਸਰਾ ਬੱਚਾ ਲੰਗੜਾ ਹੋਊਗਾ। ਤੇ ਪਰਿਵਾਰ ਅੱਗੋਂ ਕੁਛ ਨਹੀਂ ਬੋਲਿਆ। ਤਾਂ ਜਿੱਥੇ 14 ਸਾਲ ਬਾਅਦ ਬੱਚਾ ਨਹੀਂ, ਪਹਿਲਾਂ ਨਹੀਂ ਹੋਇਆ ਸੀਗਾ, 14 ਸਾਲ ਬਾਅਦ ਜਦੋਂ ਬੱਚਾ ਹੋਇਆ, ਦੋਨੇ ਮਰੇ ਹੋਏ। ਉਸ ਤੋਂ ਬਾਅਦ ਜਦੋਂ ਪਰਿਵਾਰ ਨੇ, ਬਾਬਾ ਜੀ ਦੇ ਸੁਪੁੱਤਰ ਫੌਜੀ ਨੇ ਗਲਤੀ ਮੰਗ ਲਈ, ਮਾਫੀ ਮੰਗ ਲਈ, ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨੂੰ, ਤਾਂ 1 ਸਾਲ ਬਾਅਦ ਮਹਾਂਪੁਰਸ਼ਾਂ ਦੇ ਬਚਨਾਂ ਦੇ ਅਨੁਸਾਰ ਫਿਰ ਬੇਟਾ ਹੋਇਆ। ਫਿਰ ਪਰਿਵਾਰ ਬਾਬਾ ਜੀ ਕੋਲ ਚਲਾ ਗਿਆ। ਤਾਂ ਬਾਪੂ ਸੇਵਾ ਸਿੰਘ ਜੀ ਨੇ ਮਹਾਂਪੁਰਸ਼ਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਚਰਨ ਫੜ ਲਏ। ਕਹਿੰਦੇ ਮਹਾਰਾਜ, ਆਪ ਜੀ ਨੇ ਕਿਰਪਾ ਕੀਤੀ ਆ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਆ, ਮੈਨੂੰ ਆਪ ਜੀ ਦੀ ਸੇਵਾ ਮਿਲੀ, ਆਪ ਜੀ ਮੇਰੇ ਤੋਂ ਕਰਾ ਰਹੇ ਹੋ। ਕੱਲ੍ਹ ਨੂੰ ਜੇ ਮੇਰੇ ਬੇਟੇ ਦੇ ਘਰ ਬੇਟਾ ਹੋ ਗਿਆ, ਮੇਰਾ ਪੋਤਰਾ ਹੋਇਆ, ਉਹ ਲੰਗੜਾ ਹੋਇਆ, ਲੋਕ ਮੈਨੂੰ ਤਾਨੇ ਮਿਹਣੇ ਮਾਰਨਗੇ ਵੀ ਦੋ ਮਹਾਂਪੁਰਸ਼ਾਂ ਦੇ ਸੰਗ ਵਿੱਚ ਸੀਗਾ, ਉਹਨਾਂ ਦਾ ਤੇਰੇ ਨਾਲ ਸਾਥ ਸੀਗਾ ਤੇ ਪੋਤਰਾ ਕਿਸ ਤਰ੍ਹਾਂ ਦਾ ਹੋਇਆ। ਤਾਂ ਮਹਾਂਪੁਰਸ਼ ਕਹਿੰਦੇ ਭਾਈ ਫਿਰ ਇਸ ਤਰ੍ਹਾਂ ਕਰੋ, ਇੱਕ ਹੀ ਰੱਖ ਲਓ। ਤਾਂ ਅੱਜ ਬਾਪੂ ਸੇਵਾ ਸਿੰਘ ਜੀ ਦਾ ਉਹ ਪੋਤਰਾ ਐਡਾ ਵੱਡਾ ਹੋ ਗਿਆ, ਉਹਦਾ ਵਿਆਹ ਹੋ ਗਿਆ, ਉਹਦੇ ਕੋਲ ਅੱਜ ਇੱਕ ਬੇਟਾ ਇੱਕ ਬੇਟੀ। ਜੇ ਕਿਸੇ ਨੂੰ ਮੇਰੀ ਗੱਲ ਤੇ ਸ਼ੰਕਾ ਹੋਵੇ, ਆਪ ਹੰਸਾਲੀ ਸਾਹਿਬ ਜਾਓ, ਹੰਸਾਲੀ ਸਾਹਿਬ ਤੋਂ ਇੱਕ ਕਿੱਲਾ ਪਹਿਲਾਂ ਡੇਰਾ ਆਉਂਦਾ ਮਹਾਂਪੁਰਸ਼ਾਂ ਦੇ ਨਾਲ ਹੀ, ਹੰਸਾਲੀ ਖੇੜਾ, ਜਿਹਨੂੰ ਮਰਜ਼ੀ ਪੁੱਛ ਲਓ ਬਾਪੂ ਸੇਵਾ ਸਿੰਘ ਜੀ ਨੂੰ ਮਿਲਣਾ। ਉਹਨਾਂ ਨੇ ਆਪਣੇ ਮੂੰਹੋਂ, ਦਾਸ ਉਹਨਾਂ ਦੇ ਕੋਲ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਗਿਆ ਸੀ, ਆਪਣੇ ਮੂੰਹੋਂ ਦੱਸਿਆ, ਕਹਿੰਦੇ ਮਹਾਂਪੁਰਸ਼ਾਂ ਦਾ ਆਪਸ ਦੇ ਵਿੱਚ ਨਾ ਇੰਨਾ ਪਿਆਰ ਸੀ, ਦੋਵੇਂ ਇੱਕ ਜੋਤ ਸੀ, ਹੰਸਾਲੀ ਵਾਲੇ ਮਹਾਂਪੁਰਸ਼ ਤੇ ਗੰਢੂ ਵਾਲੇ ਆਪਸ ਵਿੱਚ ਇੰਨਾ ਪਿਆਰ, ਇਕੱਠੇ ਆ ਕੇ ਸਾਡੇ ਘਰ ਪ੍ਰਸ਼ਾਦਾ ਛਕਦੇ ਸੀ। ਉਹਨਾਂ ਨੇ ਤਰਸ ਕੀਤਾ ਮੇਰੇ ਬੱਚੇ ਦੀ ਅੱਜ ਅੰਸ਼ ਵੰਸ਼ ਚੱਲ ਰਹੀ ਆ। ਸੋ ਸੰਗਤ ਜੀ, ਜਦੋਂ ਵੀ ਆਪ ਜੀ ਕਿਸੇ ਵੀ ਮਹਾਂਪੁਰਸ਼ ਦੀ ਸੰਗਤ ਕਰਦੇ ਹੋ ਨਾ, ਸਾਧੂ ਦੀ, ਕੋਈ ਰੰਗੀਆਂ ਰੂਹਾਂ ਦੀ ਜੇ ਸੰਗਤ ਕਰਨੀ ਹੈ, ਉਹਨਾਂ ਕੋਲੋਂ ਜੋ ਵੀ ਬਚਨ ਹੁੰਦਾ ਹੈ ਨਾ, ਆਰਗੂਮੈਂਟ ਨਹੀਂ ਕਰੀਦਾ ਹੁੰਦਾ, ਸਿਰਫ ਇਹ ਕਹੀਦਾ ਹੁੰਦਾ ਵੀ ਸੱਤ ਵਚਨ, ਸੱਤ ਵਚਨ ਕਰਕੇ ਮੰਨ ਲਓ, ਕਿਉਂਕਿ ਜਿਹੜੇ ਨਹੀਂ ਕਮਾਉਂਦੇ ਕਈ ਵਾਰੀ ਫਿਰ ਉਲਟਾ ਵੀ ਪੈ ਜਾਂਦਾ ਗਾ। ਸੋ ਸੰਗਤ ਜੀ, ਇਹ ਵੀਡੀਓ ਸਾਂਝੀ ਕਰਨ ਦਾ ਮਕਸਦ ਇਹੋ ਸੀ ਵੀ ਮਹਾਂਪੁਰਸ਼ ਤਾਂ ਬ੍ਰਹਮ ਗਿਆਨੀ ਸਨ, ਅੰਤਰਜਾਮੀ ਸਨ, ਇੰਨੀ ਕਮਾਈ, ਇੰਨੀ ਬੰਦਗੀ, ਤੇ ਉਹਨਾਂ ਦਾ ਜੇ ਕਿਤੇ ਤਰਸ ਹੋ ਜਾਵੇ ਨਾ, ਤਾਂ ਉਹ ਚੀਜ਼ ਵੀ ਮਿਲ ਜਾਂਦੀ ਹੈ ਜੋ ਕਿਸਮਤ ਦੇ ਵਿੱਚ ਨਹੀਂ ਵੀ ਲਿਖੀ ਹੁੰਦੀ। ਸਿਰਫ ਇੱਕ ਦ੍ਰਿਸ਼ਟੀ ਪੈ ਜਾਵੇ ਮਹਾਂਪੁਰਸ਼ਾਂ ਦੀ, ਪਰਮਾਤਮਾ ਆਪਣੇ ਭਗਤਾਂ ਦੀ ਕਦੇ ਨਹੀਂ ਮੋੜਦਾ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਜੇ ਸਾਧੂ ਬਚਨ ਕਰਦੇ ਨਾ ਪੂਰਨ ਹੋਣ, ਫਿਰ ਬਚਨ ਅਟਲ ਰਹਿੰਦਾ, ਫਿਰ ਬਚਨ ਨਹੀਂ ਪਲਟਦਾ, ਬ੍ਰਹਿਮੰਡ ਪਲਟ ਜਾਂਦਾ। ਸੋ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਕਿਉਂਕਿ ਮਹਾਂਪੁਰਸ਼ਾਂ ਦਾ ਇੱਕੋ ਹੀ ਉਦੇਸ਼ ਸੀ ਕਿ ਭਾਈ ਗੁਰਬਾਣੀ ਦੇ ਨਾਲ ਜੁੜਨਾ, ਸਾਨੂੰ ਜੋ ਵੀ ਕੁਝ ਮਿਲਿਆ ਉਹ ਗੁਰੂ ਗ੍ਰੰਥ ਸਾਹਿਬ ਚੋਂ ਹੀ ਮਿਲਿਆ। ਸੰਗਤ ਜੀ, ਅਸੀਸਾਂ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।